ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦੇਸੀ podcast ਚੈਨਲ ਤੇ। ਤੇ ਅੱਜ ਸਾਡੇ ਨਾਲ Soni Gill ਹੋਣੀ ਆ। ਕੀ ਹਾਲ ਆ ਭਾਜੀ?
ਬਹੁਤ ਵਧੀਆ ਭਾਈ।
ਤੇ ਆਪਣੇ ਬਾਰੇ ਕੁਝ ਦਰਸ਼ਕਾਂ ਨੂੰ ਦੱਸੋ।
ਦਰਸ਼ਕਾਂ ਨੂੰ ਦੱਸਾਂ ਜੀ, ਮੇਰਾ ਨਾਮ ਸੋਨੀ ਆ ਜੀ, ਉਹਦਾ ਪਿਆਰ ਦੇ ਨਾਲ ਸਾਰੇ ਮੈਨੂੰ ਸੈਂਚਰੀ ਸੈਂਚਰੀ ਕਹਿੰਦੇ।
ਅੱਛਾ ਜੀ। ਤੇ ਭਾਜੀ ਹੁਣ ਫਿਲਹਾਲ ਕੀ ਕੰਮ ਕਰ ਰਹੇ ਹੋ ਇਸ ਟਾਈਮ ਤੁਸੀਂ?
ਭਾਜੀ ਆਪਣਾ ਕੰਮ ਹੁਣ ਇਸ ਟਾਈਮ ਸਬਜ਼ੀ ਦਾ।
ਚਲੋ ਬਹੁਤ ਵਧੀਆ ਭਾਜੀ, ਸਬਜ਼ੀ ਦਾ ਵੀ। ਪਹਿਲਾਂ ਭਾਜੀ ਕਿਹੜਾ ਕੰਮ ਕਰਦੇ ਸੀ ਤੁਸੀਂ?
ਪਹਿਲਾਂ ਭਾਜੀ ਮੇਰੀ ਸ਼ਾਪ ਸੀ ਸਲੂਨ ਦੀ।
ਸਲੂਨ ਸੀ, ਅੱਛਾ ਅੱਛਾ ਤੁਹਾਡਾ।
ਹਾਂਜੀ।
ਕਿੱਥੇ ਸੀਗਾ ਭਾਜੀ ਆਪਣਾ?
ਆਪਣੇ ਇੱਥੇ ਸਬਰਾਮਾ ਅੱਡੇ 'ਚ।
ਅੱਛਾ ਜੀ। ਤੇ ਪਹਿਲਾਂ ਮਤਲਬ ਬਾਰ-ਬਾਰ ਤੁਸੀਂ ਸਲੂਨ ਦਾ ਕੰਮ ਕਰਦੇ ਸੀ, ਫਿਰ ਸਲੂਨ ਦਾ ਕੰਮ ਛੱਡਿਆ ਕਾਹਤੋਂ, ਕੀ ਗੱਲ ਹੋਈ ਭਾਜੀ?
ਛੱਡਿਆ ਭਾਜੀ, ਲੋਕਡਾਊਨ ਲੱਗ ਗਿਆ, ਕੰਮ ਘਟ ਗਿਆ, ਰੋਜ਼ਗਾਰ ਘਟ ਗਿਆ, ਨਹੀਂ ਗੁਜ਼ਾਰਾ ਹੁੰਦਾ।
ਅੱਛਾ ਜੀ। ਲੋਕਡਾਊਨ ਲੋਕਡਾਊਨ ਤਾਂ ਬਹੁਤ ਪਰੇਸ਼ਾਨੀ ਬਣੀ ਸਾਰਿਆਂ ਲਈ, ਪਰੇਸ਼ਾਨੀ ਦਾ ਕਾਰਨ ਬਣੀ ਲੋਕਡਾਊਨ।
ਹਾਂਜੀ ਹਾਂਜੀ, ਸਰਦਾ ਨਹੀਂ ਸੀ ਵੀਰੇ।
ਹੂੰ ਹੂੰ। ਤੇ ਹੁਣ ਕਿੱਦਾਂ ਮਤਲਬ ਚੱਲ ਰਿਹਾ, ਠੀਕ ਹੈ?
ਹਾਂ ਹੁਣ ਭਾਜੀ ਬਿਲਕੁਲ ਓਕੇ ਆ।
ਤੇ ਕਦੀ ਕਦੀ ਏਦਾਂ ਨਹੀਂ ਲੱਗਦਾ ਕਿ ਨਹੀਂ ਯਾਰ ਵੀ ਆਪਣੀ ਸ਼ਾਪ ਹੀ ਸਹੀ ਸੀ?
ਲੱਗਦਾ ਸੀ ਭਾਜੀ, ਫਿਰ ਜਦੋਂ ਬੱਚੇ ਹੋ ਜਾਂਦੇ ਉਦੋਂ ਖਰਚੇ ਵੱਧ ਜਾਂਦੇ, ਫਿਰ ਐਸ਼ ਪ੍ਰਸਤੀ ਖਤਮ ਹੋ ਜਾਂਦੀ।
ਅੱਛਾ, ਤੁਸੀਂ ਮੈਰਿਜ ਮੈਰਿਜ ਤੁਹਾਡੀ ਹੋ ਚੁੱਕੀ ਹੈ?
ਹਾਂਜੀ ਭਾਜੀ।
ਕਿੰਨੇ ਬੇਟੇ ਆ ਤੁਹਾਡੇ?
ਭਾਜੀ ਇੱਕ, ਉਹੀ ਸਵਾ ਲੱਖ।
ਅੱਛਾ ਅੱਛਾ ਜੀ। ਉਹ ਬੱਲੇ ਭਾਜੀ, ਕਿਆ ਬਾਤ ਹੈ। ਕੁਛ ਏਦਾਂ ਦੀ ਗੱਲਬਾਤ ਜੋ ਤੁਸੀਂ ਚਾਹੁੰਦੇ ਹੋਵੋ ਕਿ ਨਹੀਂ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ, ਕੋਈ ਏਦਾਂ ਦਾ ਲਾਈਫ ਦਾ ਕੋਈ ਵਾਕਿਆ ਬੀਤਿਆ ਹੋਵੇ ਜਿਹੜਾ ਵੀ ਨਹੀਂ ਏਦਾਂ ਨਹੀਂ ਹੋਣਾ।
ਨਹੀਂ ਭਾਜੀ, ਕੁਛ ਮਹਿਸੂਸ ਹੀ ਨਹੀਂ ਹੋਇਆ।
ਅੱਛਾ ਅੱਛਾ ਜੀ।
ਸਬਜ਼ੀ ਦਾ ਵੀ ਕੰਮ ਸਭ ਤੋਂ ਵਧੀਆ ਹੈ ਜੀ।
ਅੱਛਾ ਜੀ।
ਬਾਰਾਂ ਵਜੇ ਤੇ ਸਬਜ਼ੀ ਵੇਚੀ ਦੀ ਆਪਾਂ, ਫਿਰ ਉਸ ਤੋਂ ਬਾਅਦ ਦੋ ਤਿੰਨ ਘੰਟੇ ਰੈਸਟ ਆ ਘਰੇ।
ਅੱਛਾ ਜੀ। ਠੀਕ ਹੈ ਜੀ। ਤੇ ਫਿਲਹਾਲ ਗਰਮੀ ਤਾਂ ਬਹੁਤ ਆ ਭਾਜੀ, ਗਰਮੀ।
ਫਿਰ ਚਾਰ ਵਜੇ ਨਿਕਲਣਾ ਹੁਣ ਆਪਾਂ ਠੰਡੇ ਹੋਏ।
ਅੱਛਾ ਜੀ। ਅੱਛਾ ਅੱਛਾ ਜੀ।
ਹੁਣ ਵੀ ਆਪਾਂ ਤੁਹਾਨੂੰ podcast ਕਰਕੇ ਫਿਰ ਵੀ ਮੈਂ ਸਬਜ਼ੀ ਵੇਚਣ ਜਾਣਾ।
ਹੂੰ ਹੂੰ। ਤਾਂ ਬਹੁਤ ਵਧੀਆ ਗੱਲ ਹੈ ਜੀ, ਮੈਨੂੰ ਪਤਾ ਤੁਸੀਂ ਇੰਨਾ ਸਾਡੇ ਲਈ ਕੀਮਤੀ ਵਕਤ ਕੱਢਿਆ ਸਾਡੇ ਲਈ, ਬਹੁਤ ਵਧੀਆ ਲੱਗਾ ਭਾਜੀ ਤੁਹਾਨੂੰ।
ਤੁਹਾਡੇ ਕੋਲ ਟਾਈਮ ਟਾਈਮ ਕੱਢ ਕੇ ਫਿਰ ਵੀ ਮੈਂ ਆਇਆ।
ਤੇ ਭਾਜੀ ਤੁਹਾਡਾ ਪੂਰੇ ਦਿਨ ਦੀ ਰੂਟੀਨ ਕੀ ਹੈ, ਤੁਹਾਡੇ ਪੂਰਾ ਦਿਨ ਕਿੱਦਾਂ ਨਿਕਲਦਾ ਤੁਹਾਡਾ?
ਦਿਨ ਭਾਜੀ ਹੱਸ ਖੇਡ ਕੇ ਟਾਈਮ ਪਾਸ ਕਰਕੇ ਬਸ ਨਿਕਲ ਜਾਂਦਾ। ਪੈਸੇ ਵੀ ਬਣਾਈਦੇ ਆ, ਸਾਰੀ ਦਿਹਾੜੀ ਮਹਿਸੂਸ ਹੀ ਨਹੀਂ ਹੁੰਦਾ ਕਿ ਮੈਂ ਸਬਜ਼ੀ ਵੇਚਦਾ ਕਿ ਨਹੀਂ। ਜਿਹੜੀ ਚੀਜ਼ ਖਾਣੀ ਹਰ ਵੇਲੇ ਪੈਸਾ ਰਹਿੰਦਾ ਕੋਲ, ਜੋ ਮਰਜ਼ੀ ਖਾਓ ਲਿਓ।
ਹੂੰ ਹੂੰ। ਤੇ ਭਾਜੀ ਮੇਰੇ ਕਹਿਣ ਦਾ ਮਤਲਬ ਇਹ ਸੀ ਕਿ ਪੂਰੇ ਦਿਨ ਦੀ ਰੂਟੀਨ, ਕਿੰਨੇ ਵਜੇ ਉੱਠਦੇ ਆ, ਕੀ ਕੀ ਸਬਜ਼ੀ ਲੈਂਦੇ ਆ, ਕਿੱਥੋਂ ਲੈਂਦੇ ਆ, ਕੀ ਕੀ ਸਬਜ਼ੀ ਦੇ ਵਿੱਚ ਹੁੰਦਾ ਆ ਤੇ ਕਿੱਧਰ ਕਿੱਧਰ?
ਭਾਜੀ ਅਸੀਂ ਚਾਰ ਵਜੇ ਉੱਠਦਾ ਮੈਂ,
ਅੱਛਾ ਜੀ।
ਠੀਕ ਹੈ, ਸਾਢੇ ਚਾਰ ਮੰਡੀ ਜਾਣਾ, ਅੱਧੇ ਘੰਟੇ ਦੇ ਵਿੱਚ ਵਿੱਚ ਰੈਡੀ ਹੋਣਾ।
ਅੱਛਾ ਜੀ। ਠੀਕ ਹੈ ਜੀ।
ਸਾਢੇ ਚਾਰ ਵਜੇ ਮੈਂ ਬਾਹਰ ਚਲੇ ਜਾਣਾ, ਉਹਨੇ ਮੈਨੂੰ ਬਿਠਾ ਕੇ ਲੈ ਜਾਣਾ। ਫਿਰ ਉਸ ਤੋਂ ਬਾਅਦ ਸੱਤ ਵਜੇ ਤੱਕ ਮੈਂ ਸਬਜ਼ੀ ਲੈ ਕੇ ਵਾਪਸ ਆਉਣਾ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਮੇਰਾ ਟੀਚਾ ਨਾਨਕ ਮੰਡੀ ਆ, ਬਸ ਨਾਨਕ ਮੰਡੀ ਬਾਰਾਂ ਵਜੇ ਤਾਈਂ ਮੈਂ ਵਿਹਲਾ ਹੋ ਜਾਵਾਂ, ਇੱਕ ਵਜੇ ਤਾਈਂ ਹੋ ਜਾਵਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਦੋਂ ਤੁਸੀਂ ਸਬਜ਼ੀ ਵੇਚਦੇ ਆ ਤੇ ਔਰਤਾਂ ਨਾਲ ਕੀ ਵਿਵਹਾਰ ਹੁੰਦਾ ਸਬਜ਼ੀ ਦਾ, ਜਿੱਦਾਂ ਵੀ ਰੇਟ ਅੱਗੇ ਪਿੱਛੇ ਘੱਟ ਵੱਧ?
ਭਾਜੀ ਆਪਾਂ ਪਹਿਲੇ ਦਸ ਰੁਪਏ ਵੱਧ ਡਰਦੇ ਜੀ, ਸਾਨੂੰ ਪਤਾ ਹੁੰਦਾ ਕਿ ਬੁੜੀਆਂ ਨੇ ਘਟਾਉਣਾ ਹੀ ਆ।
ਅੱਛਾ ਅੱਛਾ ਜੀ। ਠੀਕ ਹੈ। ਅੱਛਾ ਜੀ।
ਜੇ ਵੀਹ ਰੁਪਏ ਦੀ ਚੀਜ਼ ਆ, ਪਹਿਲੇ ਤੀਹ ਮੰਗਣੀ।
ਤੇ ਮੈਂ ਘਰਦਿਆਂ ਨੂੰ ਦੱਸਦਾ ਫਿਰ ਆਪਣਿਆਂ ਨੂੰ ਵੀ ਪਹਿਲਾਂ ਹੀ ਉਹਨਾਂ ਨਾਲ ਜਿਹੜੀ ਗੱਲ ਆ ਸਿੱਧੀ ਗੱਲ ਆ ਲਓ।
ਤੇ ਹੋਰ ਭਾਜੀ ਕੁਛ ਏਦਾਂ ਕੋਈ ਏਦਾਂ ਦੀ ਚੀਜ਼ ਜਿਹੜੀ ਤੁਸੀਂ ਚਾਹੁੰਦੇ ਹੋ ਕਿ ਵਾਪਸ ਆ ਜਾਵੇ ਕਿਸੇ ਵੀ ਹਾਲਤ 'ਚ, ਕੋਈ ਏਦਾਂ ਦੀ ਚੀਜ਼?
ਭਾਜੀ ਸਮਾਂ ਬੀਤਿਆ, ਵਾਪਸ ਤਾਂ ਆਉਣਾ ਨਹੀਂ, ਜੋ ਵੇਲਾ ਲੰਘ ਗਿਆ ਦੁਬਾਰਾ ਨਹੀਂ।
ਤੇ ਭਾਜੀ ਮੈਂ ਪੁੱਛਣਾ ਚਾਹੁੰਦਾ ਕਿ ਜ਼ਿੰਦਗੀ ਦਾ ਕੋਈ ਏਦਾਂ ਦੇ ਸ਼ੌਂਕ, ਕੋਈ ਏਦਾਂ ਦਾ ਵਕਤ, ਕੋਈ ਏਦਾਂ ਦੀਆਂ ਖੇਡ ਮੁਤਾਬਿਕ ਚੀਜ਼ਾਂ ਤੁਹਾਡੀਆਂ ਜਿਹੜੀਆਂ ਕਿ ਤੁਸੀਂ ਪਸੰਦ ਕਰਦੇ, ਬਟ ਹੁਣ ਤੁਹਾਨੂੰ ਮੈਰਿਜ ਤੋਂ ਬਾਅਦ ਉਹ ਚੀਜ਼ਾਂ ਛੱਡਣੀਆਂ ਪਈਆਂ ਤੇ ਮਾੜਿਆ?
ਭਾਜੀ ਸਭ ਤੋਂ ਵਧੀਆ ਆਪਣੀ ਖੇਡ ਸੀ ਕ੍ਰਿਕਟ।
ਅੱਛਾ ਜੀ, ਕ੍ਰਿਕਟ ਖੇਡਦੇ ਰਹੇ।
ਹੂੰ, ਬਹੁਤ ਖੇਡਿਆ।
ਸੈਂਚਰੀ ਨਾਮ ਮੇਰੇ ਹਿਸਾਬ ਨਾਲ ਤੁਹਾਡਾ ਉੱਥੋਂ ਹੀ ਪਿਆ ਆ, ਮੇਰੇ ਹਿਸਾਬ ਨਾਲ ਸੈਂਚਰੀ ਨਾਮ ਇਹਨਾਂ ਦਾ ਉੱਥੋਂ ਹੀ ਪਿਆ ਵਾ।
ਹਾਂ, ਉੱਥੋਂ ਹੀ ਪਿਆ ਜੀ, ਉੱਥੋਂ ਉੱਥੇ ਹੀ ਪਿਆ ਜੀ।
ਅੱਛਾ ਜੀ।
ਇਹ ਆਪਣੇ ਇੱਥੇ ਗਰਾਊਂਡ ਆ।
ਤੇ ਕਿੰਨੀਆਂ ਕੁ ਬੋਲਾਂ 'ਚ ਸੈਂਚਰੀ ਮਾਰ ਗਏ ਸੀ ਭਾਜੀ?
ਉਹ ਭਾਜੀ ਲੱਗ ਹੀ ਗਈ ਸੀ ਅੱਸੀ ਬਾਲ, ਤਾਂ ਵੀ ਸੈਂਚਰੀ ਨਹੀਂ ਬਣੀ, ਸਤਾਨ ਸਤਾਨਵੇਂ ਤੇ ਆਊਟ ਹੋ ਗਿਆ ਨਾਲ ਹੀ।
ਅੱਸੀ ਬੋਲਾਂ 'ਚ ਸੈਂਚਰੀ, ਵਾਹ ਭਾਜੀ, ਤਾਂ ਵੀ ਕਾਬਿਲ ਕਾਬਿਲ ਹੈ ਤਾਰੀਫ। ਸਤਾਨਵੇਂ ਤੇ ਆਊਟ ਹੋ ਗਏ। ਅੱਛਾ ਅੱਛਾ ਜੀ, ਮਤਲਬ ਫਿਰ ਵੀ ਸੈਂਚਰੀ ਪੂਰੀ ਹੋਈ ਨਹੀਂ, ਬਟ ਤੁਹਾਡਾ ਨਾਂ ਸੈਂਚਰੀ ਰੱਖ ਦਿੱਤਾ ਗਿਆ।
ਹਾਂ ਹਾਂ ਹਾਂ, ਨਾ ਬਣ ਗਿਆ।
ਤੇ ਭਾਜੀ ਆਪਣਾ ਪੜ੍ਹਾਈ 'ਚ ਕਿੱਦਾਂ ਦਾ ਇੰਟਰਸਟ, ਪੜ੍ਹਾਈ ਕਿੱਦਾਂ ਮਤਲਬ?
ਪੜ੍ਹਾਈ ਭਾਜੀ ਠੀਕ ਠਾਕ ਹੀ ਸੀ, ਜੇ ਜ਼ਿਆਦਾ ਪੜ੍ਹੇ ਹੁੰਦੇ ਤਾਂ ਕੋਈ ਅਫਸਰ ਵਗੈਰਾ ਬਣੇ ਹੁੰਦੇ।
ਅੱਛਾ ਜੀ, ਪੜ੍ਹਨ 'ਚ ਇੰਨਾ। ਅੱਛਾ ਅੱਛਾ ਜੀ, ਅਫਸਰ ਤੋਂ ਜ਼ਿਆਦਾ ਅਗਰ ਜੇ ਤੁਹਾਨੂੰ ਇੱਕ ਦਿਨ ਲਈ ਪੰਜਾਬ ਦਾ ਸੀਐਮ ਬਣਾ ਦਿੱਤਾ ਜਾਵੇ ਤਾਂ ਕਿਹੜੇ ਕਿਹੜੇ ਚੇਂਜ ਲਿਆਉਂਗੇ ਤੁਸੀਂ ਪੰਜਾਬ 'ਚ?
ਹੂੰ ਭਾਜੀ ਆਪਾਂ ਬਣਨਾ ਹੀ ਨਹੀਂ,
ਇਹ ਤਾਂ ਤੁਸੀਂ ਫਿਰ ਵੀ ਅਗਰ ਤੁਹਾਨੂੰ ਬਣਾ ਦਿੱਤਾ ਜਾਵੇ ਭਾਜੀ।
ਫੇਰ ਆਪਾਂ ਚੇਂਜ ਲਿਆਵਾਂਗੇ, ਉਹਦਾ ਕਾਫੀ ਬਦਲਾਵਾਂਗੇ।
ਨਸ਼ਿਆਂ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਕਿਹੜੇ ਕਿਹੜੇ ਕਰਦੇ ਆ?
ਨਸ਼ੇ ਨਹੀਂ ਭਾਜੀ ਕਰਨੇ ਚਾਹੀਦੇ।
ਤੇ ਭਾਜੀ ਜੇ ਤੁਹਾਨੂੰ ਇੱਕ ਦਿਨ ਦਾ ਪੰਜਾਬ ਦਾ ਸੀਐਮ ਬਣਾ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ?
ਭਾਜੀ ਆਪਾਂ ਅਨਿਲ ਕਪੂਰ ਦੀ ਫਿਲਮ ਆਈ ਸੀ ਨਾਇਕ, ਉਹਦੇ ਵੀ ਚੌਵੀ ਘੰਟੇ ਦਾ ਟਾਈਮ ਸੀ,
ਅੱਛਾ ਅੱਛਾ ਜੀ, ਨਾਇਕ। ਹਾਂਜੀ ਹਾਂਜੀ। ਅੱਛਾ ਜੀ।
ਆਪਾਂ ਤੇਈ ਘੰਟੇ ਵਿੱਚ ਉਹਨੇ ਕੰਮ ਕਰਾਂਗੇ।
ਉਹ ਮੇਰੇ ਹਿਸਾਬ ਨਾਲ ਤਾਂ ਉਹ ਭਾਰਤ ਦਾ ਹੀ ਪੂਰੇ, ਮੇਰੇ ਹਿਸਾਬ ਨਾਲ ਤੁਹਾਨੂੰ ਪੰਜਾਬ ਦਾ ਕਿਹਾ ਮੈਂ।
ਭਾਜੀ ਆਪਾਂ ਪੰਜਾਬ ਦਾ ਸ- ਵਧੀਆ ਕਰਾਂਗੇ, ਫਸਟ ਕਲਾਸ।
ਤੇ ਭਾਜੀ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਆਪਣੀ ਲਾਈਫ 'ਚ ਕਿੰਨੇ ਕੁ ਕੰਮ ਕਰਕੇ ਛੱਡ ਦਿੱਤੇ ਆ?
ਭਾਜੀ ਮੈਂ ਕਟਿੰਗ ਹੀ ਕੀਤੀ ਆ, ਜਾਂ ਉਸ ਤੋਂ ਬਾਅਦ ਸਬਜ਼ੀ ਵਿੱਚ।
ਅੱਛਾ ਜੀ। ਮੈਨੂੰ ਪਤਾ ਲੱਗਾ ਤੁਸੀਂ ਹਦਵਾਣਿਆਂ ਦਾ ਵੀ ਕੰਮ ਕੀਤਾ।
ਉਹ ਹਾਂ, ਉਹ ਵੀ ਕੀਤਾ ਭਾਜੀ।
ਹਦਵਾਣਿਆਂ ਦਾ ਕੰਮ ਵੀ ਕੀਤਾ, ਦੀਵਾਲੀ ਤੇ ਪਟਾਕੇ ਵਗੈਰਾ ਵੀ ਲਾਉਂਦੇ ਸੀ।
ਹਾਂਜੀ, ਸੋਨੂ ਵਪਾਰੀ ਕਹਿੰਦੇ ਸੀ ਮੈਨੂੰ,
ਸੋਨੂ ਵਪਾਰੀ, ਅੱਛਾ ਅੱਛਾ ਜੀ। ਤੇ ਅੱਛਾ ਅੱਛਾ ਜੀ, ਮੈਨੂੰ ਪਤਾ ਤੁਸੀਂ ਕਰਦੇ ਰਹੇ ਹੋ ਦੀਵਾਲੀ ਤੇ ਵੀ ਪਟਾਕੇ ਵਗੈਰਾ।
ਬਹੁਤ ਮਸ਼ਹੂਰ ਹੈ ਸੀ ਮੈਂ। ਹੂੰ ਹਾਂਜੀ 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 ਉਹ ਆਪਣਾ
ਤੇ ਮੈਨੂੰ ਪਤਾ ਚੱਲਿਆ ਕਿ ਤੁਸੀਂ ਗਾਉਣ ਦੇ ਬੜੇ ਸ਼ੌਕੀਨ ਆ, ਮਤਲਬ ਸਿੰਗਿੰਗ ਤੁਹਾਨੂੰ ਬਹੁਤ ਪਸੰਦ ਆ ਕਰਨੀ।
ਹਾਂ ਭਾਜੀ, ਗਾਉਣਾ ਬਹੁਤ। ਚੱਲ ਕਰ ਪਲੇ।
ਤੇ ਭਾਜੀ ਤੁਸੀਂ ਕਿਹੜੇ ਸਿੰਗਰ ਨੂੰ ਮਤਲਬ ਪਸੰਦ ਕਰਦੇ ਹੋ, ਕਿਹੜੇ ਸਿੰਗਰ ਨੂੰ ਸੁਣਦੇ ਹੋ?
ਭਾਜੀ ਮੈਂ ਸਾਬਰ ਕੋਟੀ।
ਸਾਬਰ ਕੋਟੀ ਜੀ ਨੂੰ, ਵਾਹ।
ਹੂੰ
ਤੇ ਦੋ ਲਾਈਨਾਂ ਉਹਨਾਂ ਦੀਆਂ ਕਿ ਤੁਸੀਂ ਸੁਣਾ ਦਿਓ ਸਾਨੂੰ ਵੀ।
ਜ਼ਰੂਰ ਭਾਜੀ, ਦੱਸੋ ਕਿਹੜਾ ਸੁਣਾਉਣਾ?
ਕੋਈ ਵੀ ਸੁਣਾ ਦਿਓ ਉਹਨਾਂ ਦਾ, ਕੋਈ ਵੀ ਜਿਹੜਾ ਤੁਹਾਨੂੰ ਵਧੀਆ ਤਰੀਕੇ ਤੁਸੀਂ ਜਿਹੜਾ ਤੁਹਾਨੂੰ ਆਉਂਦਾ ਹੋਵੇ।
ਨਿੱਤ ਚਿਹਰਿਆਂ ਦੇ ਪੀੜ ਨੂੰ ਫਰੋਲਦੇ ਰਵਾਂਗੇ, ਨਿੱਤ ਚਿਹਰਿਆਂ ਦੀ ਪੀੜ ਨੂੰ ਫਰੋਲਦੇ ਰਵਾਂਗੇ, ਦੂਰ ਜਾਣ ਵਾਲਿਆ ਵੇ ਤੈਨੂੰ ਟੋਲਦੇ ਰਵਾਂਗੇ, ਦੂਰ ਜਾਣ ਵਾਲਿਆ ਵੇ ਤੈਨੂੰ ਟੋਲਦੇ ਰਵਾਂਗੇ, ਨਿੱਤ ਚਿਹਰਿਆਂ ਦੀ ਪੀੜ ਨੂੰ।
ਕਾਫੀ ਸੁਰੀਲੇ ਨੇ ਭਾਜੀ, ਕਾਫੀ ਸੁਰੀਲੇ ਨੇ।
ਤੇਰੀ ਯਾਦ ਦੇ ਵਰੋਲੇ ਲੈ ਕੇ ਆਉਣਗੀਆਂ ਤਾਰਾਂ, ਤੇਰੇ ਇੱਕ ਇੱਕ ਦੁੱਖ ਨੇ ਜ਼ਖਮ ਭਰਾਉਣਾ, ਨੇਕ ਹਾਸਿਆਂ ਦੀ ਭੀੜ ਨੂੰ ਫਰੋਲਦੇ ਰਵਾਂਗੇ, ਦੂਰ ਜਾਣ ਵਾਲਿਆ ਵੇ ਤੈਨੂੰ ਟੋਲਦੇ ਰਵਾਂਗੇ, ਦੂਰ ਜਾਣ ਵਾਲਿਆ ਵੇ ਤੈਨੂੰ ਟੋਲਦੇ ਰਵਾਂਗੇ, ਨਿੱਤ ਚਿਹਰਿਆਂ ਦੀ ਪੀੜ ਨੂੰ।
ਹਲੇ ਖਤਮ ਨਹੀਂ ਹੋਇਆ। ਕਾਫੀ ਸੁਰੀਲੇ ਨੇ ਭਾਜੀ ਤੇ ਕਾਫੀ ਵਧੀਆ ਆਵਾਜ਼ ਹੈ। ਤੇ ਭਾਜੀ, ਮੈਰਿਜ ਲਾਈਫ ਤੋਂ ਪਹਿਲਾਂ ਤੇ ਮੈਰਿਜ ਲਾਈਫ ਤੋਂ ਬਾਅਦ ਦਾ ਕਿੱਦਾਂ ਦਾ ਸਿਸਟਮ, ਮਤਲਬ ਕਿ ਕੀ ਚੇਂਜ ਹੋਇਆ ਵਿਆਹ ਤੋਂ ਬਾਅਦ?
ਤੂੰ ਕਿ ਵਿਆਹ ਤੇ ਤੇ ਕੁਆਰੇ ਬੰਦੇ ਦਾ ਕੀ ਫਰਕ ਹੈ, ਹਿਸਾਬ ਕਿਤਾਬ ਹੈ?
ਬੰਦ ਕਰੀ ਕਰੀ ਬੰਦ। ਭਾਜੀ, ਤੇ ਵਿਆਹੇ ਬੰਦੇ ਤੇ ਕੁਆਰੇ ਬੰਦੇ 'ਚ ਕੀ ਫਰਕ ਹੈ?
ਭਾਜੀ, ਵਿਆਹ ਤੇ ਕੁਆਰੇ ਬੰਦੇ 'ਚ ਇਹ ਫਰਕ ਆ, ਪਹਿਲੋਂ ਆਪਣੇ ਮਾਤਾ ਪਿਤਾ ਦੀਆਂ ਹੱਥੀਆਂ ਰੋਟੀਆਂ ਖਾਣੀਆਂ, ਮੁੜ ਕੇ ਘਰ ਵਾਲੀ ਦੀਆਂ।
ਹੂੰ ਹੂੰ। ਅੱਛਾ ਜੀ।
ਫਿਰ ਇਦਾਂ ਆ, ਕੁਆਰਾ ਬੰਦਾ ਜਿੱਥੇ ਮਰਜ਼ੀ ਰਹਿ ਹੋਵੇ, ਦੋ ਦਿਨ ਚਾਰ ਦਿਨ,
ਹੂੰ ਹੂੰ ਹੂੰ
ਮਾਤਾ ਨੇ ਪੁੱਛਣਾ ਨਹੀਂ।
ਹੂੰ।
ਘਰ ਵਾਲੀ ਨੇ ਤਾਂ ਮਿੰਟ ਬਾਅਦ ਲੇਟ ਵੀ ਹੋ ਗਏ ਅੱਠ ਵਜੇ ਵੀ, ਤਾਂ ਵੀ ਫੋਨ ਆ ਜਾਣਾ ਜੀ, ਕਿੱਥੇ ਬੈਠੇ ਆ ਜੀ।
ਕਿੱਥੇ ਬੈਠੇ ਹਾਂ, ਸਹੀ ਗੱਲ। ਤੇ ਭਾਜੀ, ਆਪਣੇ ਤੁਸੀਂ ਕਦੀ ਘੁੰਮਣ ਗਏ ਹੋਣ ਜਾਂ ਧਾਰਮਿਕ ਸਥਾਨ ਕੋਈ ਤੁਹਾਡੀ ਜਿੱਥੇ ਤੁਸੀਂ ਜਾਂਦੇ ਹੋਵੋ ਬੜੀ ਸ਼ਰਧਾ ਭਾਵਨਾ ਨਾਲ ਕੋਈ?
ਭਾਜੀ, ਅਸੀਂ ਹਿਮਾਚਲ ਜਾਂਦੇ ਹਾਂ ਹਰ ਸਾਲ ਦੀ ਤਰ੍ਹਾਂ।
ਅੱਛਾ ਜੀ।
ਐਤਕੀ ਵੀ ਜਾ ਰਹੇ ਹਾਂ ਅਸੀਂ, ਗੱਡੀ ਅੱਜ ਹੀ ਕਰਕੇ ਆਏ ਜਹਾਂਗੀਰ ਤੋਂ।
ਅੱਛਾ ਅੱਛਾ। ਅੱਛਾ ਅੱਛਾ ਜੀ।
ਹਾਂ, ਗੱਡੀ ਸਾਡੀ ਹੋ ਗਈ ਆ ਪੱਚੀ ਹਜ਼ਾਰ ਦੀ।
ਅੱਛਾ ਜੀ।
ਅਸੀਂ ਜਾ ਰਹੇ ਹਾਂ ਚਾਰ ਤਰੀਕ ਨੂੰ, ਜੇ ਕਿਸੇ ਨੇ ਚਾਹਵਾਨ ਹੋਵੇ ਤਾਂ ਜਾ ਸਕਦਾ ਹੈ।
ਚਾਰ ਤਰੀਕ ਨੂੰ? ਚਾਰ ਦਿਨ ਤੋਂ ਕਿਹੜੀਆਂ ਕਿਹੜੀਆਂ ਜਗ੍ਹਾ ਜਾ ਰਹੇ ਹੋ ਭਾਜੀ?
ਅਸੀਂ ਚਿੰਤਪੁਰਨੀ, ਜਵਾਲਾ ਜੀ, ਬਾਲਕਨਾਥ, ਪੀਰ ਨਿਗਾਹੇ, ਨੈਣਾ ਦੇਵੀ।
ਹੂੰ। ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ
ਤੇ ਸੱਤ ਸੌ ਰੁਪਈਆ ਅਸੀਂ ਕਿਰਾਇਆ ਰੱਖਿਆ।
ਸੱਤ ਸੌ ਰੁਪਈਆ ਕਿਰਾਇਆ? ਸੱਤ ਸੌ ਰੁਪਈਆ ਕਿਰਾਇਆ, ਠੀਕ ਆ।
ਹਾਂ, ਜਿਹਦੇ ਵਿੱਚ ਜਿਹਦੇ ਵਿੱਚ ਰੋਟੀ ਪਾਣੀ ਸਾਡਾ ਹੀ ਹੋਊਗਾ।
ਅੱਛਾ, ਰੋਟੀ ਪਾਣੀ ਇਹਨਾਂ ਦਾ ਹੀ ਆ, ਸੱਤ ਸੌ ਰੁਪਈਆ ਸਿਰਫ ਕਿਰਾਇਆ।
ਹਾਂ ਹਾਂ, ਸਿਰਫ ਸੱਤ ਸੌ ਹੀ ਲੈਣਾ।
ਸਹੀ ਹੈ ਭਾਜੀ, ਠੀਕ ਹੈ। ਤੇ ਹੋਰ ਆਪਣਾ ਕੋਈ ਯੂਥ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਮੈਸੇਜ ਇਹ ਹੈ ਵੀ ਨਸ਼ੇ ਨਾ ਕਰੋ, ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ, ਇੱਕ ਵਾਰ ਹੀ ਮੌਕਾ ਮਿਲਦਾ।
ਅੱਛਾ ਜੀ। ਅੱਛਾ ਜੀ। ਹੂੰ।
ਪਰਮਾਤਮਾ ਕਰੇ ਚੜ੍ਹਦੀ ਕਲਾ।
ਤੇ ਪੰਜਾਬ ਦਾ ਮਾਹੌਲ ਕੀ ਚੱਲ ਰਿਹਾ ਅੱਜ ਕੱਲ?
ਪੰਜਾਬ ਦਾ ਮਾਹੌਲ ਭਾਜੀ ਸਹੀ ਹੈ।
ਸਹੀ ਹੈ।
ਪੰਜਾਬ ਸੋਨੇ ਦੀ ਚਿੜੀ।
ਸੋਨੇ ਦੀ ਚਿੜੀ। ਤੇ ਮੈਂ ਦੇਖਿਆ ਕਾਫੀ ਜਿਹੜੇ ਪੰਜਾਬ ਦੇ ਮੁੰਡੇ ਆ, ਜਿਹੜੇ ਯੂਥ ਆ, ਅੱਜ ਕੱਲ ਬਾਹਰ ਜਾ ਰਹੇ ਆ। ਤੇ ਅੱਛਾ
ਬਾਹਰ ਨਹੀਂ ਭਾਜੀ ਜਾਣਾ ਚਾਹੀਦਾ। ਬਾਹਰ ਜਾ ਕੇ ਨਾਂ ਥੋੜੀ ਬਣਦਾ।
ਅੱਛਾ,
ਨਾ ਬਣਨਾ ਤਾਂ ਪੰਜਾਬ 'ਚ ਹੀ ਬਣਨਾ।
ਠੀਕ ਆ। ਨਹੀਂ, ਬਾਹਰ ਵੀ ਮੇਰੇ ਹਿਸਾਬ ਨਾਲ ਕੋਈ ਐਸ਼ ਪ੍ਰਸਤੀ ਤਾਂ ਨਹੀਂ ਕਰਨ ਜਾਂਦੇ, ਬਾਹਰ ਵੀ ਉਹ ਕੰਮ ਹੀ ਕਰਨ ਜਾਂਦੇ ਆਪਣੇ ਘਰ ਦੇ ਨਾਲ।
ਪਰ ਭਾਜੀ ਜਾਣ ਪਛਾਣ ਥੋੜੀ ਹੈ ਕਿਸੇ ਨੂੰ, ਕੋਈ ਕਿਸੇ ਨੂੰ ਜਾਣਦਾ ਕੋਈ ਨਹੀਂ ਕਿਸੇ ਨੂੰ ਜਾਣਦਾ।
ਭਾਜੀ ਫਿਰ ਵੀ ਅਕਸਰ ਬੰਦਾ ਜਾਂਦਾ, ਮਿਹਨਤ ਕਰਨ ਜਾਂਦਾ, ਪਿੱਛੇ ਫੈਮਿਲੀ ਨੂੰ ਸੁੱਖ ਦੇਣ ਲਈ ਜਾਂਦਾ ਆ। ਬਾਹਰ ਜਾਂਦਾ ਭਾਜੀ ਬੰਦਾ ਕਿਸ ਕਾਰਨ ਜਾਂਦਾ?
ਭਾਜੀ ਬਾਹਰ ਜਾਂਦਾ ਆਪਣੇ ਪੈਸੇ ਲਈ ਜਾਂਦਾ, ਪੈਸਾ ਕਮਾਵਾਂ, ਘਰ ਬਣਾਵਾਂ, ਰੋਟੀ ਬਣਾਵਾਂ, ਪਰ ਬਟ ਪਿਆਰ ਨਹੀਂ ਮਿਲਦਾ। ਮਾਂ ਪਿਓ ਤੋਂ ਦੂਰ, ਭੈਣ ਭਰਾ ਤੋਂ ਦੂਰ, ਯਾਰਾਂ ਦੋਸਤਾਂ ਤੋਂ ਦੂਰ, ਪਿੰਡ ਦੇ ਕਲਚਰ ਤੋਂ ਦੂਰ, ਤਿਉਹਾਰ ਤੋਂ ਦੂਰ।
ਪਿਆਰ ਤਾਂ ਚਲੋ ਨਹੀਂ ਮਿਲਦਾ, ਪਰ ਬੱਚਾ ਤੇ ਤੁਹਾਡੇ ਹਿਸਾਬ ਨਾਲ ਪੰਜਾਬ 'ਚ ਹੀ ਰਹਿ ਕੇ ਕਰਨਾ ਚਾਹੀਦਾ ਬੰਦਾ?
ਹਾਂ, ਪੰਜਾਬ 'ਚ ਇੱਥੇ ਕਰੋ ਕਮਾਈ ਆਣ ਕੇ।
ਪੰਜਾਬ 'ਚ ਵੀ ਯਾਰ ਇਹੀ ਤਾਂ ਚੱਕਰ ਆ ਨਾ,
ਹਾਂਜੀ, ਬਹੁਤ ਪੰਜ ਪੰਜ ਹਜ਼ਾਰ ਰੁਪਈਆ ਅਗਲੇ ਛਾਪਦਾ ਇੱਥੇ। ਤੁਸੀਂ ਇੱਥੇ ਮਿਹਨਤ ਕਰੋ, ਬਾਹਰ ਲੱਖਾਂ ਰੁਪਈਏ।
ਪੰਜ ਪੰਜ ਹਜ਼ਾਰ ਦੇਣ ਦਾ
ਹਾਂ ਭਾਜੀ, ਪ੍ਰਤੀ ਕਮਾ ਰਹੇ ਆ ਬੰਦੇ।
ਚੱਕਰ ਤਾਂ ਆਈ ਆ ਨਾ ਭਾਜੀ।
ਹਜ਼ਾਰ ਰੁਪਈਆ ਤਾਂ ਭਾਜੀ ਮੈਂ ਨਹੀਂ ਛੱਡਦਾ।
ਕਾਹਦਾ ਕੰਮ ਤੁਹਾਡਾ ਭਾਜੀ?
ਭਾਜੀ ਸਬਜ਼ੀ ਦਾ ਕੰਮ ਹੀ ਆਪਣਾ।
ਤੇ ਭਾਜੀ ਤੁਹਾਨੂੰ ਗਰਮੀਆਂ ਦਾ ਮੌਸਮ ਵਧੀਆ ਲੱਗਦਾ ਜਾਂ ਸਿਆਲਾਂ ਦਾ?
ਭਾਈ ਸਰਦੀਆਂ ਦਾ।
ਸਰਦੀਆਂ ਦਾ? ਕੋਈ ਇੱਕ ਰੀਜ਼ਨ?
ਇੱਕ ਰੀਜਨ ਇਹ ਹੈ, ਗਰਮੀ 'ਚ ਬੰਦਾ ਹਰ ਵੇਲੇ ਖਪਿਆ ਰਹਿੰਦਾ।
ਇਹ ਤਾਂ ਹੈ। ਤੇ ਭਾਜੀ ਹੁਣ ਜਿੱਦਾਂ ਤੁਸੀਂ ਜਾਣਾ ਆ, ਕਿੰਨੇ ਕਿੰਨੇ ਏਰੀਆ 'ਚ ਗੇੜਾ ਮਾਰ ਕੇ ਆਉਣਾ?
ਭਾਜੀ ਕਿਤੇ ਵੀ ਨਹੀਂ ਮੈਂ ਜਾਣਾ, ਚੰਨਣਪੁਰ ਸਪਰਾ ਬਸ।
ਤੇ ਕੀ ਹਿਸਾਬ ਕਿਤਾਬ, ਕਿੰਨੀ ਮਤਲਬ ਇਨਕਮ ਅਰਨ ਕਰ ਲਓਗੇ ਤੁਸੀਂ?
ਭਾਜੀ ਬਣ ਜਵੇ ਤਾਂ ਹਜ਼ਾਰ ਵੀ ਬਣ ਸਕਦਾ, ਤੇ ਪੰਜ ਸੌ ਤੱਕ ਕਿਤੇ ਗਿਆ।
ਹੂੰ, ਸਹੀ ਹੈ ਭਾਜੀ, ਚਲੋ ਵਧੀਆ। ਘਰ ਚਲਾਉਣ ਲਈ ਤਾਂ ਬੰਦਾ ਕਹਿ ਲਓ ਥੋੜੇ ਤੋਂ ਥੋੜਾ ਵੀ ਕਰਦਾ ਆ।
ਹੂੰ ਹਾਂਜੀ।
ਤੇ ਕੋਈ ਏਦਾਂ ਦਾ ਦੱਸੋ ਕਿ ਵਿਹਲੇ ਰਹਿਣ ਨੂੰ ਮਨ ਨਾ ਕਰੇ ਬੰਦੇ
ਭਾਜੀ ਕੰਮ ਕਰੋ, ਬਿਜ਼ੀ ਰਹੋ, ਵਿਹਲੇ ਰਹਿਣ ਦਾ ਮਨ ਹੀ ਨਹੀਂ ਬਣਦਾ।
ਦਾ। ਵਿਹਲੇ ਰਹਿਣ ਦਾ ਮਨ ਨਹੀਂ, ਪਰ ਵਿਹਲੇ ਰਹਿੰਦੇ ਆ।
ਕੰਮ ਕਰੋ ਹੁਣ।
ਤੇ ਅੱਜ ਕੱਲ੍ਹ ਦਾ ਯੂਥ ਜਿਵੇਂ ਕਿ ਆਪਣਾ ਵਿਹਲਾ ਰਹਿੰਦਾ ਹੈ,
ਹਾਂਜੀ।
ਇਹਨਾਂ ਨੂੰ ਕੀ ਐਡਵਾਈਸ ਦਓਗੇ, ਕੀ ਦੱਸਣਾ ਚਾਹੋਗੇ ਵੀ ਕੀ ਕਿਹੜਾ ਇੱਦਾਂ ਦਾ ਕੋਈ?
ਭਾਜੀ ਅੱਜ ਕੱਲ੍ਹ ਤਾਂ ਵਧੀਆ ਤਰੀਕਾ, ਪੰਜ ਸੌ ਰੁਪਏ ਦਿਹਾੜੀ, ਮਿਸਤਰੀਆਂ ਨਾਲ ਜਾਓ, ਨੌ ਵਜੇ ਜਾਓ, ਪੰਜ ਵਜੇ ਘਰੇ।
ਤੇ ਕੋਈ ਆਪਣੇ ਵੱਲੋਂ ਚਾਰ ਲਾਈਨਾਂ ਯੂਥ ਨੂੰ ਸੰਦੇਸ਼ ਦਿਓ।
ਸੰਦੇਸ਼ ਸੰਦੇਸ਼
ਤੇ ਯੂਥ ਲਈ ਕੋਈ ਸੰਦੇਸ਼ ਵਧੀਆ ਜਿਹਾ ਭਾਜੀ, ਐਜੂਕੇਸ਼ਨ ਵਗੈਰਾ ਤੇ ਵਧੀਆ।
ਭਾਜੀ, ਅਸੀਂ ਇਹ ਬੱਚਿਆਂ ਨੂੰ ਕਹਿਣਾ ਚਾਹੁੰਦੇ ਹਾਂ ਅੱਜ ਕੱਲ੍ਹ ਵੀ ਇੱਥੇ ਪੜ੍ਹਨ ਲਿਖਣ, ਐਜੂਕੇਸ਼ਨ ਵਧੀਆ ਕਰਨ, ਪੜ੍ਹਾਈ ਹੀ ਬਹੁਤ ਵਧੀਆ ਚੀਜ਼ ਆ।
ਹੂੰ ਹੂੰ ਐਜੂਕੇਸ਼ਨ ਤਾਂ ਬਹੁਤ ਜ਼ਰੂਰੀ ਆ ਭਾਜੀ।
ਹਾਂਜੀ, ਐਜੂਕੇਸ਼ਨ ਬਹੁਤ, ਇੱਥੇ ਰਹਿ ਕੇ ਤਰੱਕੀ ਕਰਨ, ਨੌਕਰੀ ਪੇਸ਼ੇ ਇੱਥੇ ਕਰਨ।
ਹੂੰ ਆਪਣੇ ਮਾਪੇ ਦਾ ਨਾਮ ਰੋਸ਼ਨ ਕਰਨ।
ਹਾਂਜੀ।
ਹਾਂ, ਕੁਛ ਵੀ ਕਰੋ, ਕਰੋ ਜ਼ਰੂਰ।
ਹਾਂ। ਹਾਂਜੀ।
ਜਿਵੇਂ ਕਿ ਭਾਈ ਤੋਂ ਪਤਾ ਲੱਗਿਆ ਵੀ ਕੁਛ ਵੀ ਕਰਨਾ ਜ਼ਰੂਰੀ ਆ।
ਹਾਂਜੀ।
ਤੇ ਬਹੁਤ ਬਹੁਤ ਵਧੀਆ ਲੱਗਾ ਭਾਈ ਤੁਹਾਨੂੰ ਮਿਲ ਕੇ।
ਹਾਂਜੀ।
ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਦੱਸਿਓ, ਜ਼ਰੂਰ ਕਰਿਓ।
ਧੰਨਵਾਦ।
ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਕਮੈਂਟਾਂ 'ਚ ਜ਼ਰੂਰ ਲਿਖਿਓ। ਸਾਡੀ ਨੈਕਸਟ ਵੀਡੀਓ ਵੀ ਇਦਾਂ ਹੀ ਆਵੇਗੀ, ਹਾਸੇ ਨਾਲ ਭਰੀ ਹੋਈ। ਧੰਨਵਾਦ।